ਅੱਜ ਗੁਰਾਇਆ ਸ਼ਹਿਰ ਦੇ ਦਿਲਬਾਗ ਕਲੋਨੀ ਵਿੱਚ ਉਸ ਵੇਲੇ ਸਨਸਨੀ ਮਾਹੌਲ ਬਣ ਗਿਆ, ਜਦੋਂ ਸਰੂਪਤੀ ਭੀਮ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਸਰੂ ਦੇ ਜੇਠ ਪ੍ਰੇਮ ਨੇ ਦੱਸਿਆ ਕਿ ਉਸ ਦੀ ਉਮਰ ਤੇਈ ਸਾਲ ਹੈ ਅਤੇ ਕਾਫੀ ਟਾਈਮ ਤੋਂ ਹਰਜੀਤ ਕੌਰ ਦੇ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ ਅਤੇ ਆਪਣੇ ਹੀ ਕਮਰੇ ਦੇ ਅੰਦਰ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਅਤੇ ਜਦੋਂ ਸਾਨੂੰ ਇਸ ਬਾਰੇ ਪਤਾ ਲੱਗਾ ਤਾਂ ਅਸੀਂ ਪ੍ਰਸ਼ਾਸਨ ਨੂੰ ਜਾਣਕਾਰੀ ਦੇ ਦਿੱਤੀ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਪ੍ਰੇਮ ਕੁਮਾਰ ਆ, ਸਨ ਆਫ ਰਾਜ ਕੁਮਾਰ ਆ।
ਕਿੱਥੋਂ ਦੇ ਰਹਿਣ ਵਾਲੇ ਆ?
ਅਸੀਂ ਨੇਪਾਲ ਦੇ ਰਹਿਣ ਵਾਲੇ ਸਰ। ਸਾਡਾ ਜਨਮ ਇੱਥੇ ਹੋਇਆ, ਅਸੀਂ ਬਚਪਨ ਤੋਂ ਇੱਥੇ ਰਹਿੰਦੇ ਸਰ।
ਕੀ ਵਾਰਦਾਤ ਹੋਈ ਹੈ ਭਾਜੀ?
ਵਾਰਦਾਤ ਸਰ, ਇਹ ਜੋ ਮੇਰੀ ਚਾਚੇ ਦੀ ਆ ਨੂੰਹ ਹੈ ਦੂਜੀ, ਮੇਰੇ ਭਰਾ ਦੀ ਘਰ ਵਾਲੀ ਅਤੇ ਮੇਰੀ ਚਾਚੀ ਦੀ ਨੂੰਹ, ਦੂਜੀ ਬਹੂ। ਅਤੇ ਸਰ, ਇਹਨਾਂ ਨੂੰ ਰਹਿੰਦੇ ਨੂੰ ਤਾਂ ਸਾਲ ਤੋਂ ਉੱਪਰ ਹੋ ਗਿਆ ਸਰ। ਅਤੇ ਕੀ ਸੀ ਚੱਕਰ ਮੈਨੂੰ ਪਤਾ ਨਹੀਂ ਸਰ ਇਸ ਗੱਲ ਦਾ। ਮੈਨੂੰ ਸਿਰਫ ਇੰਨਾ ਪਤਾ ਸਰ, ਮੈਨੂੰ ਘਰੋਂ ਫੋਨ ਆਇਆ ਡੇਢ ਵਜੇ ਵੀ ਆਹ ਵਾਰਦਾਤ ਹੋ ਗਈ। ਠੀਕ ਹੈ ਸਰ, ਮੈਂ ਆਇਆ ਅਤੇ ਮੈਨੂੰ ਪਤਾ ਲੱਗਿਆ ਮੇਰੇ ਘਰ ਦੇ ਜਦੋਂ ਮੈਂ ਫਟਾਫਟ ਆ ਗਿਆ, ਅਸੀਂ ਪੁਲਿਸ ਨੂੰ ਫੋਨ ਕੀਤਾ ਅਤੇ ਪੁਲਿਸ ਮੌਕੇ ਵਾਰਦਾਤ 'ਤੇ ਪਹੁੰਚ ਗਈ ਆ ਅਤੇ ਉਹਨਾਂ ਨੇ ਸਰ ਹੁਣ ਸਾਰੀ ਤਹਿਕੀਕਾਤ ਕਰ ਰਹੀ ਆ।
ਮ੍ਰਿਤਕ ਦਾ ਕੀ ਨਾਮ ਹੈ?
ਅਤੇ ਮ੍ਰਿਤਕ ਦਾ ਨਾਮ ਹੈਗਾ ਸਰੂ ਸਰ। ਹਾਂਜੀ ਸਰ, ਉਹਨਾਂ ਦੀ ਉਮਰ ਤੇਈ ਚੌਵੀ ਸਾਲ ਸਰ।
ਕਿੰਨੀ ਉਮਰ ਹੈ? ਕਿੰਨੇ ਬੱਚੇ ਆ ਉਹਨਾਂ ਦੇ?
ਸਰ, ਇੱਕੋ ਹੀ ਗੁੜੀਆ ਹੈ ਸਰ।
ਕਹਿੰਦੀ ਆ ਬਾਰਾਂ ਮੇਰਾ ਨਾਂ ਹਰਜੀਤ ਕੌਰ ਹੈ।
ਹਾਂਜੀ ਮਾਤਾ ਜੀ, ਕੀ ਨਾਮ ਆ? ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਇੱਥੇ ਕੁ ਰਹਿੰਦੇ ਆ।
ਕਿਹੜੀ ਕਲੋਨੀ ਹੈ ਜੀ?
ਇਹ ਦਲਬਾਗ ਕਲੋਨੀ।
ਕੀ ਵਾਰਦਾਤ ਹੋਈ ਆ?
ਬਾਹਰ ਦਾ ਤਾਂ ਕੁਛ ਨਹੀਂ ਪਤਾ ਮੈਨੂੰ, ਮੈਂ ਤਾਂ ਮੰਦਰ ਗਈ ਹੋਈ ਸੀ। ਜਦੋਂ ਮੰਦਰ ਤੋਂ ਮੈਨੂੰ ਆ ਕੇ ਇਹਨਾਂ ਦਾ ਕੋਈ ਰਿਸ਼ਤੇਦਾਰ ਆਇਆ, ਉਹਨੇ ਮੈਨੂੰ ਕਿਹਾ, ਭੈਣ ਜੀ ਆਇਓ ਵੀ ਕੁੰਡਾ ਨਹੀਂ ਖੋਲ੍ਹਦੀ ਹੈਗੀ। ਮੈਂ ਆ ਕੇ ਆਪ ਗਈ ਕੋਠੇ 'ਤੇ ਖੁਦ, ਮੈਂ ਬਾਜਾਂ ਮਾਰੀਆਂ, ਕੁੰਡਾ ਨਹੀਂ ਉਹਨੇ ਖੋਲ੍ਹਿਆ। ਫਿਰ ਮੈਂ ਆਪਣੇ ਰਾਜੂ ਨੂੰ ਬੁਲਾਇਆ, ਮੈਂ ਕਿਹਾ ਰਾਜੂ ਕੁੰਡਾ ਨਹੀਂ ਖੋਲ੍ਹਦੀ, ਪਤਾ ਨਹੀਂ ਬੇਹੋਸ਼ ਹੋ ਗਈ ਜਾਂ ਗਰਮੀ ਕਰਕੇ ਹੋ ਗਈ ਜਾਂ ਕਿੱਦਾਂ ਹੋ ਗਈ। ਮੈਂ ਰਾਜੂ ਕਹਿੰਦਾ ਵੀ ਚੱਲ ਆਪਾਂ ਦਰ ਨਹੀਂ ਖੋਲ੍ਹਣਾ, ਪੁਲਿਸ ਨੂੰ ਸੱਦਦੇ ਹਾਂ। ਮੈਂ ਕਿਹਾ ਪਹਿਲਾਂ ਇੰਨਾ ਕੁ ਕੱਟ ਕੇ ਦਰ ਦੇਖ ਲਓ ਤੁਸੀਂ, ਖੋਲ੍ਹ ਕੇ ਤਾਂ ਦੇਖੋ ਵੀ ਸਹੀ ਆ ਵੀ ਕੀ ਗੱਲ ਆ, ਇਹ ਕੁੰਡਾ ਕਾਹਲੇ ਨਹੀਂ ਖੋਲ੍ਹਦੀ ਹੈਗੀ। ਤਾਂ ਫਿਰ ਰਾਜੂ ਨੇ ਫਿਰ ਦਰ ਕੱਟਿਆ ਤਾਂ ਅਸੀਂ ਦੇਖਿਆ ਤਾਂ ਰਾਜੂ ਨੇ, ਮੈਂ ਨਹੀਂ ਫਿਰ ਦੇਖਿਆ, ਮੈਂ ਦੇਖ ਨਹੀਂ ਸਕਦੀ, ਮੈਂ ਹਾਰਟ ਦੀ ਮਰੀਜ਼ ਹਾਂ। ਤਾਂ ਮੁੜ ਕੇ ਨੇ ਰਾਜੂ ਨੇ ਦੇਖਿਆ, ਕਹਿੰਦਾ ਉਹਨੇ ਫਾਹਾ ਲਿਆ ਆ।
ਕੀ ਨਾਂ ਸੀ ਮ੍ਰਿਤਕ ਦਾ ਜਿਹਦੀ?
ਉਹਦਾ ਅਸੀਂ ਤਾਂ ਸਰਸਵਤੀ ਕਹਿੰਦੇ ਹਾਂ, ਸਾਨੂੰ ਸਰਸਵਤੀ ਨਹੀਂ ਦੱਸਿਆ ਵੀ ਸਰਸਵਤੀ ਨਾਲ।
ਕਿੰਨੇ ਟਾਈਮ ਤੋਂ ਤੁਹਾਡੇ ਦੇ ਇੱਥੇ ਕਿਰਾਏ 'ਤੇ ਰਹਿ ਰਹੇ?
ਸਾਡੇ ਹੋ ਗਏ ਅੱਠ ਕੁ ਮਹੀਨੇ ਰਹਿੰਦੇ।
ਇਹਦੇ ਕਿੰਨੇ ਬੱਚੇ ਆ ਜੀ?
ਇੱਕੋ ਹੀ ਬੱਚਾ ਹੈ।
ਹਸਬੈਂਡ ਵਗੈਰਾ ਕੀ ਕੰਮ ਕਰਦੇ?
ਨਹੀਂ, ਹੈ ਨਹੀਂ ਗਾ, ਉਹਦਾ ਘਰ ਵਾਲਾ ਹੈ ਨਹੀਂ, ਮੁੱਕਿਆ ਆ ਘਰ ਵਾਲਾ।
ਪ੍ਰਸ਼ਾਸਨ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ?
ਹਾਂਜੀ।
ਮੌਕਾ ਦੇਖ ਕੇ ਗਈ ਪ੍ਰਸ਼ਾਸਨ?
ਹਾਂਜੀ, ਆ ਪੁਲਿਸ ਵਾਲੇ ਆਏ ਆ, ਅਸੀਂ ਦੱਸਿਆ ਉਹਨਾਂ ਨੂੰ।